ਜਦੋਂ ਵਾਹਿਗੁਰੂ ਸਾਡੇ ਤੋਂ ਕੁਝ ਲੈ ਲੈਂਦਾ ਹੈ, ਸਾਨੂੰ ਲੱਗਦਾ ਕਿ ਕੁਝ ਖੋਹ ਲਿਆ ਹੈ, ਉਦੋਂ ਅਸੀਂ ਉਦਾਸ ਹੁੰਨੇ ਆ, ਰੋਂਦੇ ਆ, ਪਿੱਟਦੇ ਆ, ਗਾਲਾਂ ਤੱਕ, ਉਲਾਂਭੇ ਤੱਕ ਦਿੰਨੇ ਆ ਪਰਮਾਤਮਾ ਨੂੰ। ਪੜ੍ਹਦੇ ਆਪਾਂ ਆਪਣੀ ਅਮਾਨ ਕਛ ਲੇ ਅਗਿਆਨੀ ਮਨ ਰੋਸ ਕਰੇ, ਕਿ ਅਮਾਨ ਤੋਂ ਭਾਵ ਜਦੋਂ ਅਮਾਨਤ ਗੁਰੂ ਨੇ ਲੈ ਲਈ, ਜੋ ਵੀ ਕੁਝ ਸਾਡੇ ਕੋਲ ਗੁਰੂ ਦੀ ਅਮਾਨਤ ਆ, ਸਾਡਾ ਤੇ ਕੁਝ ਵੀ ਨਹੀਂ। ਜਦੋਂ ਅਮਾਨਤ ਲੈ ਲਈ ਤੇ ਮੂਰਖ ਮਨ ਕੀ ਕਰਦਾ ਹੈ? ਅਗਿਆਨੀ ਮਨ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ। ਹੁਣ ਆਪਣੀ ਜਿਹੜੀ ਪ੍ਰਤੀਤ ਵਿਸ਼ਵਾਸ ਬਣਿਆ ਹੁੰਦਾ ਨਾ, ਮੰਨ ਲਓ ਸਾਨੂੰ ਕਿਸੇ ਨੇ ਕੋਈ ਚੀਜ਼ ਦਿੱਤੀ ਉਧਾਰੀ ਤੇ ਅਸੀਂ ਬਾਅਦ ਦੇ ਵਿੱਚ ਉਹਦੀ ਮੋੜੀਏ ਨਾ, ਜਾਂ ਜਦੋਂ ਉਹ ਲੈਣ ਆਵੇ ਤੇ ਅਸੀਂ ਉਹਨੂੰ ਅੱਗੋਂ ਚਾਰ ਗਾਲਾਂ ਕੱਢੀਏ, ਫਿਰ ਉਹ ਵਿਸ਼ਵਾਸ ਸਾਡਾ ਖਰਾਬ ਹੋ ਜਾਂਦਾ, ਅੱਗੇ ਤੋਂ ਸਾਨੂੰ ਕੁਝ ਨਹੀਂ ਦਿੰਦਾ। ਫਿਰ ਬਹੁਰ ਉਸਕਾ ਵਿਸ਼ਵਾਸ ਨਾ ਹੋਵੇ, ਫਿਰ ਦੁਬਾਰਾ ਉਹਦੇ ਤੇ ਵਿਸ਼ਵਾਸ ਨਹੀਂ ਕੀਤਾ ਜਾਂਦਾ, ਉਹ ਸਾਰੀ ਉਮਰ ਰੋਂਦਾ ਰਹਿੰਦਾ। ਤੇ ਜੇ ਗੁਰੂ ਨੇ ਕੁਝ ਲਿਆ ਹੈ ਤੇ ਭਾਣਾ ਮੰਨ ਕੇ ਮਿੱਠਾ ਕਰਕੇ ਚੱਲੇਗੀ, ਮਹਾਰਾਜ ਤੇਰੀ ਦਾਤ ਸੀ ਤੂੰ ਲੈ ਗਿਆ ਹੈ। ਕਿ ਜਿਸ ਕੀ ਬਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਫਿਰ ਫਲ ਕੀ ਮਿਲਦਾ ਹੈ ਭਾਣਾ ਮੰਨਣ ਦਾ? ਉਸ ਤੇ ਚੌਗਣ ਕਰੇ ਨਿਹਾਲ। ਜੋ ਗੁਰੂ ਨੇ ਸਾਡੇ ਤੋਂ ਲਿਆ ਹੁੰਦਾ ਹੈ ਨਾ, ਜਿਹੜੀ ਇੱਕ ਖੁਸ਼ੀ ਖੋਈ ਹੁੰਦੀ ਹੈ ਉਸ ਤੋਂ ਚਾਰ ਗੁਣਾ ਵੱਧ ਕੇ ਉਸ ਤੇ ਚੌਗਣ ਕਰੇ ਨਿਹਾਲ, ਚਾਰ ਗੁਣਾ ਵੱਧ ਕੇ ਸਾਨੂੰ ਖੁਸ਼ੀਆਂ ਦਿੰਦਾ ਹੈ ਤੇ ਨਿਹਾਲ ਕਰ ਦਿੰਦਾ ਹੈ ਜੀਵ ਨੂੰ। ਪਰ ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਆਪਣਾ ਵਿਸ਼ਵਾਸ ਹੀ ਗਵਾ ਲੈਂਦੇ ਹਾਂ ਗੁਰੂ ਤੇ ਰੋਸ ਕਰਕੇ, ਗੁਰੂ ਨੂੰ ਉਲਾਂਭੇ ਦੇ ਕੇ ਕਿ ਤੂੰ ਮੇਰੇ ਨਾਲ ਮਾੜਾ ਕਰਤਾ ਹੈ। ਸੋ ਉਲਾਂਭੇ ਨਾ ਦਿਆ ਕਰੋ, ਵਿਸ਼ਵਾਸ ਬਣਾਓ। ਵਿਸ਼ਵਾਸ ਬਣਾਵਾਂਗੇ ਤੇ ਚਾਰ ਗੁਣਾ ਵੱਧ ਖੁਸ਼ੀਆਂ ਦੇ ਕੇ ਗੁਰੂ ਨਿਹਾਲ ਕਰਦਾ।